ਅੱਧੀ ਰਾਤ ਨੂੰ 12:18 ਤੇ ਮੈਨੂੰ ਇੱਕ ਨੋਟਿਸ ਆਉਂਦਾ ਏ ਵੀ ਤੁਹਾਡਾ ਜਿਹੜਾ ਕਰੋੜਾਂ ਰੁਪਈਆ ਏ ਉਹ ਇਹਦੇ ਵਿੱਚ ਐਡ ਕਰਕੇ ਉਹਨਾਂ ਨੇ ਭੇਜਤਾ ਅੱਜ ਤੱਕ ਮੈਂ ਦੋ ਵਾਰ ਇਥੋਂ ਨਾਮੀਨੇਸ਼ਨ ਫਾਈਲ ਕਰ ਚੁੱਕਿਆ ਹਾਂ ਇੱਕ ਵਾਰ 17 ਚ ਇੱਕ ਵਾਰ 19 ਚ ਅੱਜ ਤੱਕ ਉਹਦੇ ਬਾਰੇ ਕੋਈ ਵੀ ਕਿਸੇ ਨੇ ਕੋਈ ਮੈਨੂੰ ਨਾ ਦੱਸਿਆ ਸੀ ਨਹੀਂ ਨਹੀਂ ਦੱਸਿਆ ਸੀ ਪਰ ਅੱਜ 2 ਕਰੋੜ ਰੁਪਈਆ ਜਿਹੜਾ ਇਹ ਉਹ ਉਹਨਾਂ ਨੇ ਇਹਦਾ ਕਰਾਇਆ ਬਣਾ ਕੇ ਭੇਜਤਾ ਉਹ ਠੀਕ ਆ ਪਰ ਆਪਾਂ ਆਪਣੀ ਜ਼ਮੀਨ ਜਿੰਨੀ ਕੁ ਮੇਰੇ ਕੋਲ ਸੀਗੀ ਉਹ ਗਹਿਣੇ ਰੱਖੀ ਤੇ ਜ਼ਮੀਨ ਨਾਲ ਉਹਦੇ ਪੈਸੇ ਜਿੰਨੇ ਆਏ ਮੇਰੇ ਕੋਲੋਂ ਜਿੰਨੇ ਮੇਰੇ ਰਿਸ਼ਤੇਦਾਰ ਦੋਸਤਾਂ ਤੋਂ ਮੈਂ ਲੈ ਰੱਖਿਆ ਰੱਖਿਆ ਜਾਂ ਕਿਸੇ ਹੋਰ ਤੋਂ ਲਏ ਜਿਨ੍ਹਾਂ ਨੂੰ ਪੈਸੇ ਕਿਉਂਕਿ ਹਰ ਕੋਲ ਇੰਨੇ ਪੈਸੇ ਨਹੀਂ ਹੁੰਦੇ ਤੇ ਉਹ ਜ਼ਮੀਨ ਆ ਜਿਹੜੀ ਉਹ ਗਹਿਣੇ ਰੱਖ ਕੇ ਪੈਸੇ ਮੈਂ ਇਕੱਠੇ ਕੀਤੇ ਤੇ ਅੱਜ ਸਵੇਰੇ ਮੈਂ ਉਹ ਜਮਾ ਕਰਾਏ ਆ ਤੇ ਅੱਜ ਘਰ ਦੀ ਬਜਾਏ ਕਿਉਂਕਿ ਇਹਦੇ ਪਿੱਛੇ ਕੀ ਕੰਮ ਆ ਕੀ ਨਹੀਂ ਆ ਮੈਨੂੰ ਨਹੀਂ ਪਤਾ ਮੈਂ ਤਾਂ ਇੱਕ ਤੰਬੂ 'ਚ ਵੀ ਰਹਿ ਲੈਣਾ ਸਵਾ ਸਾਲ ਪਿਆ ਰਿਹਾ ਮੈਂ ਅੱਜ ਤੋਂ ਨਾ ਗੱਡੀ 'ਚ ਪੈ ਜੂਗਾ ਜਾਂ ਮੈਂ ਜਾ ਕੇ ਆਪਣੇ ਭਾਜਪਾ ਦੇ ਦਫ਼ਤਰ 'ਚ ਪੈ ਜੂਗਾ ਪਰ ਇਹ ਆਉਣ ਵਾਲੇ ਦਿਨਾਂ 'ਚ ਕੀ ਹੋਇਆ ਕੀ ਨਹੀਂ ਹੋਇਆ ਇਹ ਤੁਹਾਨੂੰ ਵੀ ਪਤਾ ਏ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ 10 ਸਾਲ ਮੈਨੂੰ ਉਸ ਘਰ છોਗੇ ਰਹਿੰਦੇ ਨੂੰ ਮੈਨੂੰ ਕੋਈ ਨੋਟਿਸ ਨਹੀਂ ਮੈਨੂੰ ਕੋਈ ਜਾਣਕਾਰੀ ਨਹੀਂ ਉਸ ਘਰ ਦੇ ਵਿੱਚ ਸਰਕਾਰਾਂ ਜਿਹੜੀਆਂ ਤੀਜੀ ਸਰਕਾਰ ਆਈ ਹੋਈ ਆ ਅਕਾਲੀ ਦਲ ਉਸ ਵੇਲੇ ਮੈਨੂੰ ਅਲਾਟ ਕੋਠੀ ਉਸ ਵੇਲੇ ਦਿੱਤੀ ਸੀ ਹੁਣ ਉਹਦੇ ਵਿੱਚ ਕੀ ਕੀਤਾ ਕਾगज ਕੀ ਕੀਤੇ ਕੀ ਨਹੀਂ ਕੀਤੇ ਪਰ ਉਹ ਜਦੀ ਇਲੈਕਸ਼ਨ ਦੇ ਵੇਲੇ ਕਿਉਂ ਹੋਇਆ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਕਿਉਂ ਹੋਇਆ ਤੇ ਉਸ ਕਰਕੇ ਬਿਜਲੀ ਦੇ ਪਾਣੀ ਦੇ ਸਾਰੇ ਬਿੱਲ ਪਰ ਦੇ ਰਹੇ ਉਹ ਲੈਂਦੀ ਵੀ ਰਹੀ ਉਹ ਬਿਜਲੀ ਬੋਰਡ ਵਿਭਾਗ ਮੰ ਲੈਂਦਾ ਰਿਹਾ ਪਾਣੀ ਦੇ ਬਿੱਲ ਜਿਹੜੀ ਆ ਉਹ ਵਾਟਰ ਕਾਰਪੋਰੇਸ਼ਨ ਆ ਜਾਂ ਜਿਹੜਾ ਵੀ ਵਾਟਰ ਸਪਲਾਈ ਉਹ ਲੈਂਦਾ ਰਿਹਾ ਤੇ ਉਹਦਾ ਜਦੋਂ ਵੀ ਕੋਈ ਰਿਪੇਅਰ ਕੀਤੀ ਉਹ ਵੀ ਕਾਰਪੋਰੇਸ਼ਨ ਨੇ ਕੀਤੀ ਪਰ ਅੱਜ ਇੱਕ ਮਹਿਲ ਜਿਹੜਾ ਅਲੀਸ਼ਾਨ ਮਹਿਲ ਹੁੰਦਾ ਜਿਹੜਾ ਰਾਜੇ ਮਹਾਰਾਜਿਆਂ ਦਾ ਮਹਿਲ ਹੁੰਦਾ ਜਿਵੇਂ ਉਸ ਤਰੀਕੇ ਉਹਦਾ 1 ਲੱਖ ਰੁਪਿਆ ਜਿਹੜਾ ਇੱਕ ਮਹੀਨੇ ਦਾ ਜਿਹੜਾ ਉਹ ਰੈਂਟ ਲਾ ਕੇ ਉਹਦੋਂ ਉਹਨੂੰ ਡਬਲ ਕਰਕੇ ਮਤਲਬ ਕਹਿਣ ਦਾ 2 ਲੱਖ ਰੁਪਿਆ ਮਹੀਨੇ ਦਾ ਬਿੱਲ ਬਣਾ ਕੇ ਮੈਨੂੰ 2 ਕਰੋੜ ਉਹ ਵੀ ਸਵਾ 12 ਵਜੇ ਕਿ ਕੋਈ ਰਾਹ ਨਾ ਰਹਿ ਜਵੇ ਕੋਈ ਸਵੇਰੇ ਕਾਗਜ਼ ਭਰਨ ਜਦੋਂ ਬੈਂਕ ਖੁੱਲਣਗੇ ਉਸ ਵੇਲੇ ਕਿੱਥੋਂ ਇਹ ਪੈਸੇ ਲੈਣਗੇ ਕਿੱਥੋਂ ਇਹ ਜਮ੍ਹਾਂ ਕਰਾਉਣਗੇ ਤੇ ਕਾਗਜ਼ ਜਿਹੜੇ ਉਹ ਇਹਨਾਂ ਦੇ ਰੱਦ ਕਰ ਦਾਂਗੇ ਇੰਨੇ ਡਰੇ ਹੋਏ ਨੇ ਇਹਨੇ ਘਬਰਾਏ ਹੋਏ ਨੇ ਇਹ ਹੈ ਜੀ ਮੈਂ ਸਮਝਦਾ ਇਹ ਦੋਨੋਂ ਕਾਂਗਰਸ ਪਾਰਟੀ ਤੇ ਇਹ ਆਮ ਆਦਮੀ ਪਾਰਟੀ ਵਾਲੇ ਯਾਰ ਲੜਾਈ ਲੜਨੀ ਆ ਹਿੱਕ ਠੋਕ ਕੇ ਲੜੋ ਮੂਹਰੇ ਆ ਕੇ ਲੜੋ ਇਸ ਕਰਕੇ ਤੁਸੀਂ ਵੀ ਤਾਂ ਰੋਜ਼ ਉਦੋਂ ਦੇ ਅੱਜ ਕੇਜਰੀਵਾਲ ਨੂੰ ਬੇਲ ਮਿਲ ਗਈ ਬਾਹਰ ਆ ਗਿਆ ਅੰਦਰ ਚੱਲਿਆ ਗਿਆ ਇਹ ਦਿਨ ਤਾਂ ਤੁਸੀਂ ਤੁਸੀਂ ਕਹਿ ਜੀ ਗੰਦੀ ਰਾਜਨੀਤੀ ਕਰਨ ਲੱਗੇ ਆ ਵੀ ਇਸ ਤਰੀਕੇ ਨਾਲ ਤੁਸੀਂ ਕਰੋਗੇ ਜਿਹੜਾ ਲੋਕਾਂ ਦੇ ਵਿੱਚ ਵੱਸਦਾ ਲੋਕ ਉਹ ਫਤਵਾ ਹੈ ਜਿਹੜਾ ਉਹ ਆਪਣੇ ਆਪ ਇੱਕ ਤਰੀਕ ਨੂੰ ਦੇਣਗੇ ਪਰ ਅੱਜ ਮੈਂ ਮੰਜਾ ਆਪਣਾ ਜਿਹੜਾ ਇਹ ਉਹ ਚੱਕ ਕੇ ਭਾਜਪੀ ਦੇ ਦਫ਼ਤਰ ਚ ਲੈ ਕੇ ਜਾਊਗਾ ਜਾਂ ਕਿਤੇ ਗੱਡੀ ਦੇ ਵਿੱਚ ਸਾਵਾਂਗਾ ਅੱਜ ਇਹ ਹਾਲਾਤ ਨੇ ਆਮ ਆਦਮੀ ਪਾਰਟੀ ਦੇ ਇਹਦੇ ਪਿੱਛੇ ਕੀ ਉਹ ਆ ਕੀ ਮਨਸੂਬੇ ਆ ਉਹ ਮੈਂ ਹਜੇ ਇਸ ਵਾਰੇ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਮਾਮਲਾ ਏ ਤੇ ਜਦੋਂ ਪਾਉਣ ਵਾਲੇ 15 ਤਰੀਕ ਤੋਂ ਬਾਅਦ ਤੁਹਾਡੇ ਨਾਲ ਸਾਰੀਆਂ ਗੱਲਾਂ ਇਹ ਕਰਾਂਗੇ ਜੇ ਕੋਈ ਚੋਰ ਚੱਕਾ ਜੇ ਉਹਨੂੰ ਬੇਲ ਮਿਲ ਜਾਂਦੀ ਆ ਫਿਰ ਉਹਦੇ ਬਾਹਰ ਵਾਜ ਤੇ ਕੀ ਅਸਰ ਹੁੰਦਾ ਜੀ ਉਹਨੇ ਦੁਬਾਰਾ ਠੱਗੀ ਮਾਰਨੀ ਹੈ ਫੇਰ ਅੰਦਰ ਵਜਣਾ ਕੀ ਨਹੀਂ ਇਹ ਤਾਂ ਬੇਲ ਮਿਡਣੀ ਇਹ ਚ ਕੀ ਹੈ ਕਿ ਜਿਹੜਾ ਕਰਾਪਟ ਬੰਦਾ ਏ ਉਹਨੇ ਅੰਦਰ ਤਾਂ ਰਹਿਣਾ ਹੀ ਨਹੀਂ ਹੁੰਦਾ ਸਦਾ ਬਾਹਰ ਤਾਂ ਉਹਨੇ ਬੇਲ ਤੇ ਆਉਣਾ ਹੀ ਹੁੰਦਾ ਕਿਸੇ ਹੋਰ ਠੱਗੀ 'ਚ ਫਸ ਜਾਊਗਾ ਫੇਰ ਅੰਦਰ ਚਲੇ ਜਾਊਗਾ ਠੀਕ ਹੈ ਲੇ ਫਾਈਲ ਕਮਿਟ ਹੋ ਗਈ ਤੁਹਾਡੀ ਫਾਈਲ ਕਿੱ디 ਜਾਂਦੀ ਹੈ ਫਾਈਲ ਅੱਜ ਨਾਮਕਰਨ ਭਾਰਤ ਦਾ ਹੈ ਕੀ ਤੁਸੀਂ ਤੁਸੀਂ ਪਹਿਲਾਂ ਇਹ ਦੱਸੋ ਵੀ ਅੱਜ ਸਰ ਬੋਲੋ ਯਾਰ ਯਾਰ ਬਹੁਤ ਟਾਈਮ ਲੱਗ ਰਿਹਾ ਇਸ ਤੋਂ ਪਹਿਲਾਂ ਕਿਸ ਨੂੰ ਇੰਨੀ ਇੰਨੀ ਜੋਰ ਜਮਾਈ ਤਾਂ ਸੰਗਤਾਂ ਵਿੱਚ ਨਹੀਂ ਹੁੰਦੀ ਇਲੈਕਸ਼ਨਾਂ ਵਿੱਚ ਨਹੀਂ ਹੁੰਦੀ ਜਿੰਨੀ ਜੋਰ ਜਮਾਈ ਮੀਡੀਆ ਦੇ ਚੈਨਲਾਂ ਤੇ ਹੋ ਰਹੀ ਆ ਤੇ ਇਸ ਇਹ ਤੁਹਾਨੂੰ ਵੀ ਵਧਾਈ ਆ ਮੈਂ ਸਮਝਦਾ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਤੁਸੀਂ ਦੇਖਿਆ ਸੜਕਾਂ ਤੇ ਇੰਨਾ ਮੇਲਾ ਦੇਖਿਆ ਕਦੇ ਅੱਜ ਸਮੁੰਦਰ ਸੀ ਸਮੁੰਦਰ ਲੋਕਾਂ ਦਾ ਸਾਡੀਆਂ ਮਾਮਾ ਭੈਣਾ ਹਜ਼ਾਰਾਂ ਦੀ ਗਿਣਤੀ ਚ ਮੈਂ ਆਪਣੀ ਅੱਜ ਤੱਕ ਕਾਗਜ਼ ਪਰੇ ਨੇ ਮੈਂ ਆਪਣੀ ਜਿੰਨਾ ਮੇਰਾ ਜੀਵਨ ਸਿਆਸਤ ਮੈਂ ਇੰਨਾ ਜੋਸ਼ ਤੇ ਇੰਨਾ ਵਰਕਰ ਸੜਕਾਂ ਤੇ ਨਹੀਂ ਦੇਖਿਆ ਕਾਰੀਕਰਤਾ ਨਹੀਂ ਦੇਖਿਆ ਜੋ ਅੱਜ ਜੋਸ਼ ਲੁਧਿਆਣੇ ਦੇ ਵਿੱਚ ਦੇਖਿਆ ਇੰਨੀ ਮਾਤਰ ਸ਼ਰਪੀ ਇੰਨੀਆਂ ਸਾਡੀਆਂ ਮਾਮਾ ਭੈਣਾ ਇੰਨਾ ਯੂਥ ਮੈਂ ਸਮਝਦਾ ਇਹ ਰਿਕਾਰਡ ਤੋੜ ਅੱਜ ਲੁਧਿਆਣੇ ਚ ਇਹ ਤੁਸੀਂ ਵੀ ਕਵਰ ਕਰਦੇ ਆ ਨੂੰ ਤੁਹਾਨੂੰ ਵੀ ਬਹੁਤ ਟਾਈਮ ਹੋ ਗਿਆ ਤੇ ਤੁਸੀਂ ਅੱਜ ਤਾਂ ਇਹ ਲੋਕਾਂ ਦਾ ਐਡਾ ਵੱਡਾ ਪਿਆਰ ਐਡੀ ਵੱਡੀ ਸਪੋਰਟ ਐਡਾ ਵੱਡਾ ਹੰਗਾਰਾ ਮੈਂ ਸਮਝਦਾ ਮੈਂ ਅੱਜ ਲੋਕਾਂ ਦਾ ਕਰਜਈ ਪਹਿਲਾਂ ਹੀ ਸੀ ਇਹ ਅੱਜ ਤਾਂ ਮੈਂ ਰਿਣੀ ਹੋ ਗਿਆ ਲੋਕਾਂ ਦਾ ਮੈਂ ਅੱਜ ਸਮਝ ਲਓ ਉਹਨਾਂ ਦਾ ਹੀ ਹੋ ਗਿਆ ਜ਼ਿੰਦਗੀ ਚ ਪਲ ਪਲ ਮੈਂ ਸਮਝਦਾ ਜ਼ਿੰਦਗੀ ਦਾ ਜਿਹੜਾ ਮੇਰਾ ਹੈਗਾ ਉਹ ਉਹਨਾਂ ਦੇ ਲਿਖੇ ਆ ਸਰ ਜੀ ਨਾਮਿਨੇਸ਼ਨ ਪਰ ਟਾਈਮ ਬਹੁਤ ਲੱਗ ਗਿਆ ਕਹਿੰਦੇ ਤੁਹਾਡਾ ਪ੍ਰੋਪੋ ਉਹ ਕਈ ਗੱਲਾਂ ਨੇ ਜਿਹੜੀਆਂ ਤੁਹਾਨੂੰ ਆਉਣ ਵਾਲੇ ਦਿਨਾਂ ਚ ਕਲੀਅਰ ਹੋ ਜਾਣਗੀਆਂ ਸਰਕਾਰ ਬੜੇ ਹੱਥ ਕੰਡੇ ਅਪਣਾਉਂਦੀ ਆ ਬੜੀਆਂ ਗੱਲਾਂ ਜਿਹੜੀਆਂ ਕੀਤੀਆਂ ਉਹ ਐਸਪੀ ਥੋੜਾ ਬੁਲੇ ਕਰ ਲੋ ਸਾਰੀਆਂ ਤੁਸੀਂ ਦੇਖੀਆਂ ਐ ਵੀ ਕਿਸ ਤਰੀਕੇ ਨਾਲ ਉਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਆਪਣੇ ਆਪ ਹੀ ਸਾਰੀਆਂ ਗੱਲਾਂ ਪਤਾ ਲੱਗ ਜਾਣਗੀਆਂ ਤੁਹਾਡੇ ਘਰ ਦਾ ਵੀ ਇਹਨਾਂ ਨੇ ਨੋਟਿਸ ਵੀਰ ਕੋਈ ਭੇਜਿਆ ਚਲੋ ਕਿੰਨਾ ਜਿਹੜਾ ਕਰਤਾ ਸੀ ਇਹਨਾਂ ਨੇ ਕੋਈ ਕਰ ਤਾਂ ਅੱਜ ਦੇਖੋ ਸਰਕਾਰ ਨੇ ਇਹ ਕਹਿਤਾ ਵੀ ਇਹ ਘਰ 10 ਸਾਲ ਦਾ ਜਿਹੜਾ ਇਹ ਉਹ ਇਹ ਦਾ ਪਤਾ ਨਹੀਂ ਕੀ ਕੁਛ ਕੀ ਮਨਸੂਬੇ ਸੀ ਕੀ ਨਹੀਂ ਉਹ ਘਰਾਂ ਦੀ ਕੀ ਗੱਲ ਆ ਘਰ ਥੋੜੇ ਪਰ ਇਹਨਾਂ ਨੇ ਸੋਚਿਆ ਜੇ ਜੇ ਅੱਧੀ ਰਾਤ ਨੂੰ 12:00 ਵਜੇ 18 ਮਿੰਟ ਤੇ ਮੈਨੂੰ ਇੱਕ ਨੋਟਿਸ ਆਉਂਦਾ ਏ ਵੀ ਤੁਹਾਡਾ ਜਿਹੜਾ ਕਰੋੜਾਂ ਰੁਪਈਆ ਏ ਉਹ ਇਹਦੇ ਵਿੱਚ ਐਡ ਕਰਕੇ ਉਹਨਾਂ ਨੇ ਭੇਜਤਾ ਅੱਜ ਤੱਕ ਮੈਂ ਦੋ ਵਾਰ ਇਥੋਂ ਨਾਮੀਨੇਸ਼ਨ ਫਾਈਲ ਕਰ ਚੁੱਕਿਆ ਇੱਕ ਵਾਰ 17 ਚ ਇੱਕ ਵਾਰ 19 ਚ ਅੱਜ ਤੱਕ ਉਹਦੇ ਬਾਰੇ ਕੋਈ ਵੀ ਕਿਸੇ ਨੇ ਕੋਈ ਮੈਨੂੰ ਨਾ ਦੱਸਿਆ ਸੀ ਨਈ ਨਈ ਅਸੀਆ ਸੀ ਪਰ ਅੱਜ 2 ਕਰੋੜ ਰੁਪਇਆ ਜਿਹੜਾ ਇਹ ਉਹ ਉਹਨਾਂ ਨੇ ਇਹਦਾ ਕਰਾਇਆ ਬਣਾ ਕੇ ਭੇਜਤਾ ਉਹ ਠੀਕ ਆ ਪਰ ਆਪਾਂ ਆਪਣੀ ਜ਼ਮੀਨ ਜਿੰਨੀ ਕਿ ਮੇਰੇ ਕੋਲ ਸੀਗੀ ਉਹ ਗਹਿਣੇ ਰੱਖੀ ਤੇ ਜ਼ਮੀਨ ਨਾਲ ਉਹਦੇ ਪੈਸੇ ਜਿੰਨੇ ਆਏ ਮੇਰੇ ਕੋਲੋਂ ਜਿੰਨੇ ਮੇਰੇ ਰਿਸ਼ਤੇਦਾਰ ਦੋਸਤਾਂ ਤੋਂ ਮੈਂ ਲੈ ਰੱਖਿਆ ਰੱਖਿਆ ਜਾਂ ਕਿਸੇ ਹੋਰ ਤੋਂ ਲਏ ਜਿਨ੍ਹਾਂ ਨੂੰ ਪੈਸੇ ਕਿਉਂਕਿ ਹਰ ਕੋਲ ਇੰਨੇ ਪੈਸੇ ਨਹੀਂ ਹੁੰਦੇ ਤੇ ਉਹ ਜ਼ਮੀਨ ਆ ਜਿਹੜੀ ਉਹ ਗਹਿਣੇ ਰੱਖ ਕੇ ਪੈਸੇ ਮੈਂ ਇਕੱਠੇ ਕੀਤੇ ਤੇ ਅੱਜ ਸਵੇਰੇ ਮੈਂ ਉਹ ਜਮਾ ਕਰਾਏ ਆ ਤੇ ਅੱਜ ਘਰ ਦੀ بجائے ਕਿਉਂਕਿ ਇਹਦੇ ਪਿੱਛੇ ਕੀ ਕੰਮਾਂ ਕੀ ਨਹੀਂ ਆ ਮੈਨੂੰ ਨਹੀਂ ਪਤਾ ਮੈਂ ਤਾਂ ਇੱਕ ਤੰਬੂ 'ਚ ਵੀ ਰਹਿ ਲੈਣਾ ਸਵਾ ਸਾਲ ਪਿਆ ਰਿਆ ਮੈਂ ਅੱਜ ਤੋਂ ਨਾ ਗੱਡੀ 'ਚ ਪੈ ਜੂਗਾ ਜਾਂ ਮੈਂ ਜਾ ਕੇ ਆਪਣੇ ਭਾਜਪਾ ਦੇ ਦਫ਼ਤਰ 'ਚ ਪੈ ਜੂਗਾ ਪਰ ਇਹ ਆਉਣ ਵਾਲੇ ਦਿਨਾਂ 'ਚ ਕੀ ਹੋਇਆ ਕੀ ਨਹੀਂ ਹੋਇਆ ਇਹ ਤੁਹਾਨੂੰ ਵੀ ਪਤਾ ਹੈ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ 10 ਸਾਲ ਮੈਨੂੰ ਉਸ ਘਰ ਛੋਗੇ ਰਹਿੰਦੇ ਨੂੰ ਮੈਨੂੰ ਕੋਈ ਨੋਟਿਸ ਨਹੀਂ ਮੈਨੂੰ ਕੋਈ ਜਾਣਕਾਰੀ ਨਹੀਂ ਉਸ ਘਰ ਦੇ ਵਿੱਚ ਸਰਕਾਰਾਂ ਜਿਹੜੀਆਂ ਤੀਜੀ ਸਰਕਾਰ ਆਈ ਹੋਈ ਆ ਅਕਾਲੀ ਦਲ ਉਸ ਵੇਲੇ ਮੈਨੂੰ ਅਲਾਟ ਕੋਠੀ ਉਸ ਵੇਲੇ ਦਿੱਤੀ ਸੀ ਹੁਣ ਉਹਦੇ ਵਿੱਚ ਕੀ ਕੀਤਾ ਕਾਗਜ਼ ਕੀ ਕੀਤੇ ਕੀ ਨਹੀਂ ਕੀਤੇ ਪਰ ਉਹ ਜਦੀ ਇਲੈਕਸ਼ਨ ਦੇ ਵੇਲੇ ਕਿਉਂ ਹੋਇਆ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਕਿਉਂ ਹੋਇਆ ਤੇ ਉਸ ਕਰਕੇ ਬਿਜਲੀ ਦੇ ਪਾਣੀ ਦੇ ਸਾਰੇ ਬਿੱਲ ਪਰ ਦੇ ਰਹੇ ਉਹ ਲੈਂਦੀ ਵੀ ਰਹੀ ਉਹ ਬਿਜਲੀ ਬੋਰਡ محکمہ ਲੈਂਦਾ ਰਿਹਾ ਪਾਣੀ ਦੇ ਬਿੱਲ ਜਿਹੜੀ ਆ ਉਹ ਵਾਟਰ ਕਾਰਪੋਰੇਸ਼ਨ ਆ ਜਾਂ ਜਿਹੜਾ ਵੀ ਵਾਟਰ ਸਪਲਾਈ ਉਹ ਲੈਂਦਾ ਰਿਹਾ ਤੇ ਉਹਦਾ ਜਦੋਂ ਵੀ ਕੋਈ ਰਿਪੇਅਰ ਕੀਤੀ ਉਹ ਵੀ ਕਾਰਪੋਰੇਸ਼ਨ ਨੇ ਕੀਤੀ ਪਰ ਅੱਜ ਇੱਕ ਮਹਿਲ ਜਿਹੜਾ ਅਲੀਸ਼ਾਨ ਮਹਿਲ ਹੁੰਦਾ ਜਿਹੜਾ ਰਾਜੇ ਮਹਾਰਾਜਿਆਂ ਦਾ ਮਹਿਲ ਹੁੰਦਾ ਜਿਵੇਂ ਉਸ ਤਰੀਕੇ ਉਹਦਾ 1 ਲੱਖ ਰੁਪਿਆ ਜਿਹੜਾ ਇੱਕ ਮਹੀਨੇ ਦਾ ਜਿਹੜਾ ਉਹ ਰੈਂਟ ਲਾ ਕੇ ਉਹਦੋਂ ਉਹਨੂੰ ਡਬਲ ਕਰਕੇ ਮਤਲਬ ਕਹਿਣ ਦਾ 2 ਲੱਖ ਰੁਪਿਆ ਮੈਨੇ ਦਾ ਬਿੱਲ ਬਣਾ ਕੇ ਮੈਨੂੰ 2 ਕਰੋੜ ਉਹ ਵੀ ਸਵਾ 12 ਵਜੇ ਵੀ ਕੋਈ ਰਾਹ ਨਾ ਰਹਿ ਜਵੇ ਕੋਈ ਸਵੇਰੇ ਕਾਗਜ਼ ਭਰਨ ਜਦੋਂ ਬੈਂਕ ਖੁੱਲਣਗੇ ਉਸ ਵੇਲੇ ਕਿੱਥੋਂ ਇਹ ਪੈਸੇ ਲੈਣਗੇ ਕਿੱਥੋਂ ਇਹ ਜਮ੍ਹਾਂ ਕਰਾਉਣਗੇ ਤੇ ਕਾਗਜ਼ ਜਿਹੜੇ ਉਹ ਇਹਨਾਂ ਦੇ ਰੱਦ ਕਰਦਾਂਗੇ ਇੰਨੇ ਡਰੇ ਹੋਏ ਨੇ ਇਹਨੇ ਘਬਰਾਏ ਹੋਏ ਨੇ ਇਹ ਹੈ ਜੀ ਮੈਂ ਸਮਝਦਾ ਇਹ ਦੋਨੋਂ ਕਾਂਗਰਸ ਪਾਰਟੀ ਤੇ ਇਹ ਆਮ ਆਦਮੀ ਪਾਰਟੀ ਵਾਲੇ ਯਾਰ ਲੜਾਈ ਲੜਨੀ ਆ ਹਿੱਕ ਠੋਕ ਕੇ ਲੜੋ ਮੂਹਰੇ ਆ ਕੇ ਲੜੋ ਇਸ ਕਰਕੇ ਤੁਸੀਂ ਵੀ ਤਾਂ ਰੋਜ਼ ਉਦੋਂ ਦੇ ਅੱਜ ਕੇਜਰੀਵਾਲ ਨੂੰ ਬੇਲ ਮਿਲ ਗਈ ਬਾਹਰ ਆ ਗਿਆ ਅੰਦਰ ਚੱਲਿਆ ਗਿਆ ਇਹ ਦਿਨ ਤਾਂ ਤੁਸੀਂ ਤੁਸੀਂ ਕਹਿ ਜੀ ਗੰਦੀ ਰਾਜਨੀਤੀ ਕਰਨ ਲੱਗੇ ਯਾਰ ਵੀ ਇਸ ਤਰੀਕੇ ਨਾਲ ਤੁਸੀਂ ਕਰੋਗੇ ਜਿਹੜਾ ਲੋਕਾਂ ਦੇ ਵਿੱਚ ਵੱਸਦਾ ਲੋਕ ਉਹ ਫਤਵਾ ਹੈ ਜਿਹੜਾ ਉਹ ਆਪਣੇ ਆਪ ਇੱਕ ਤਰੀਕ ਨੂੰ ਦੇਣਗੇ ਪਰ ਅੱਜ ਮੈਂ ਮੰਜਾ ਆਪਣਾ ਜਿਹੜਾ ਇਹ ਉਹ ਚੱਕ ਕੇ ਭਾਜਪੀ ਦੇ ਦਫ਼ਤਰ ਚ ਲੈ ਕੇ ਜਾਊਗਾ ਜਾਂ ਕਿਤੇ ਗੱਡੀ ਦੇ ਵਿੱਚ ਸਾਵਾਂਗਾ ਅੱਜ ਇਹ ਹਾਲਾਤ ਨੇ ਆਮ ਆਦਮੀ ਪਾਰਟੀ ਦੇ ਇਦੇ ਪਿੱਛੇ ਕੀ ਉਹ ਕੀ ਮਨਸੂਬੇ ਆ ਉਹ ਮੈਂ ਹਜੇ ਇਸ ਵਾਲੇ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਮਾਮਲਾ ਏ ਤੇ ਜਦੋਂ ਪਾਉਣ ਵਾਲੇ 15 ਤਰੀਕ ਤੋਂ ਬਾਅਦ ਤੁਹਾਡੇ ਨਾਲ ਸਾਰੀਆਂ ਗੱਲਾਂ ਇਹ ਕਰਾਂਗੇ ਜੇ ਕੋਈ ਕਿ ਉਹ ਰ ਚੱਕਾ ਜੇ ਉਹਨੂੰ ਬੇਲ ਮਿਲ ਜਾਂਦੀ ਆ ਤੇ ਫਿਰ ਉਹਦੇ ਬਾਹਰ ਵਾਜ ਤੇ ਕੀ ਅਸਰ ਹੁੰਦਾ ਜੀ ਉਹਨੇ ਦੁਬਾਰਾ ਠੱਗੀ ਮਾਰਨੀ ਆ ਫੇਰ ਅੰਦਰ ਵਜਣਾ ਇਹ ਤਾਂ ਬੇਲ ਮਿਲਣੀ ਇਹ ਚ ਕੀ ਇਹ ਜਿਹੜਾ ਕਰਪਟ ਬੰਦਾ ਏ ਉਹਨੇ ਅੰਦਰ ਤਾਂ ਰਹਿਣਾ ਹੀ ਨਹੀਂ ਹੁੰਦਾ ਸਦਾ ਬਾਹਰ ਤਾਂ ਉਹਨੇ ਬੇਲ ਤੇ ਆਉਣਾ ਹੀ ਹੁੰਦਾ ਕਿਸੇ ਹੋਰ ਠੱਗੀ 'ਚ ਫਸ ਜਾਊਗਾ ਫੇਰ ਅੰਦਰ ਚਲੇ ਜਾਊਗਾ ਨਹੀਂ ਫਾਈਲ ਫਾਈਲ ਕੰਪਲੀਟ ਹੋ ਗਈ ਤੁਹਾਡੀ ਫਾਈਲ ਕਿੱ디 ਜਾਂਦੀ ਆ ਫਾਈਲ ਤਾਂ